ਗੁਰਦੀਪ, ਸਾਰਿਆਂ ਤੋਂ ਪਹਿਲੀ ਚੀਜ਼ ਤਾਂ ਨਾ ਹਰ ਬੰਦੇ ਲਈ ਇਹ ਸਮਝਣੀ ਜ਼ਰੂਰੀ ਹੈ ਕਿ ਕੋਈ ਵੀ ਬੰਦਾ ਜੇ ਸਰੀਰਕ ਤੌਰ 'ਤੇ ਨਾ ਪੂਰੀ ਤਰ੍ਹਾਂ ਤੰਦਰੁਸਤ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਹੈ, ਨਾ।
ਬਿਲਕੁਲ। ਹੂੰ
ਜਿਵੇਂ ਪਿੱਛੇ ਜੇ ਯੂ ਐਸ ਏ 'ਚ ਇੱਕ ਕੁੜੀ ਨੇ ਆਤਮ ਹੱਤਿਆ ਕੀਤੀ ਸੀ, ਮਨਦੀਪ, ਕਿ ਉਹ ਕੇਸ ਕਿੰਨਾ ਜ਼ਿਆਦਾ ਵਾਇਰਲ ਹੋਇਆ ਸੀਗਾ, ਹੈ ਨਾ।
ਹੂੰ
ਤੇ ਉਹਦੇ 'ਤੇ ਜਦੋਂ ਆਪਾਂ ਮੱਲੀ ਮੈਮ ਨਾਲ ਇੰਟਰਵਿਊ ਕੀਤੀ ਸੀ, ਉਹਨਾਂ ਨੇ ਇਹ ਚੀਜ਼ ਮੰਨੀ ਸੀਗੀ ਕਿ ਆਪਾਂ ਬਾਹਰ ਤਾਂ ਚਲੇ ਗਏ ਹਾਂ ਪਰ ਸਾਡੀ ਸੋਚ ਨਹੀਂ ਬਦਲੀ ਹੈਗੀ।
ਹੂੰ
ਸਾਨੂੰ ਉੱਥੇ ਜਾ ਕੇ ਇਹ ਤਾਂ ਪਤਾ ਲੱਗ ਗਿਆ ਕਿ ਮੁੰਡੇ ਤੇ ਕੁੜੀਆਂ ਦੋਵਾਂ ਦਾ ਕਮਾਉਣਾ ਲਾਜ਼ਮੀ ਹੈ, ਹੈ ਨਾ।
ਹੂੰ
ਪਰ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਥੇ ਇੰਨੇ ਜ਼ਿਆਦਾ ਕਮਾਉਣ ਵਾਲੇ ਚੱਕਰ 'ਚ ਸਾਡੀ ਜ਼ਿੰਦਗੀ 'ਚ ਜਿਹੜੀ ਭੱਜ ਦੌੜ ਸ਼ਾਮਿਲ ਹੋ ਗਈ, ਹੈ ਨਾ, ਉਹਦੇ ਲਈ ਅਸੀਂ ਮਾਨਸਿਕ ਸਿਹਤ ਨੂੰ ਸਹੀ ਰੱਖਣ ਲਈ ਵੀ ਕੁਛ ਵੱਖਰਾ ਸਾਨੂੰ ਕਰਨਾ ਪੈਣਾ, ਹੈ ਨਾ।
ਬਿਲਕੁਲ ਸਹੀ ਆ। ਹਾਂ।
ਅਤੇ ਉਹ ਕਹਿੰਦੇ ਵੀ ਉੱਥੇ ਆਪਣੇ ਜਿਹੜੇ Punjabi ਪਰਿਵਾਰ ਨੇ ਉਹ ਅਕਸਰ ਗੁਰਦੁਆਰਿਆਂ 'ਚ ਹੀ ਇਕੱਠੇ ਹੁੰਦੇ ਆ, ਉਸ ਤੋਂ ਇਲਾਵਾ ਤੁਹਾਡਾ ਮਤਲਬ ਕੋਈ ਇੱਕ ਦੂਜੇ ਨਾਲ ਮਿਲਣਾ ਗਿਲਣਾ ਨਹੀਂ ਹੁੰਦਾ, ਹੈ ਨਾ।
ਹੂੰ
ਅਤੇ ਬਹੁਤ ਜ਼ਿਆਦਾ ਕਈ ਵਾਰੀ ਆਪਾਂ ਸੰਗ ਸ਼ਰਮ ਦੇ ਵਿੱਚ ਆਪਣੀਆਂ ਕਈ ਬਹੁਤ ਇਹੋ ਜਿਹੀਆਂ ਸਮੱਸਿਆਵਾਂ ਹੁੰਦੀਆਂ ਨੇ ਜਿਨ੍ਹਾਂ ਬਾਰੇ ਆਪਾਂ ਗੱਲਾਂ ਹੀ ਨਹੀਂ ਕਰਦੇ, ਹੈ ਨਾ।
ਹੂੰ
ਬਾਹਰਲੇ ਲੋਕ ਜਦੋਂ ਆਪਣੇ ਇੱਧਰ ਫੋਨ ਕਰਦੇ ਆ ਤਾਂ ਆਪਾਂ ਨੂੰ ਉਮੀਦ ਨਹੀਂ ਹੁੰਦੀ ਕਿ ਉਹ ਆਪਾਂ ਨੂੰ ਕੋਈ ਦੁੱਖ ਤਕਲੀਫ ਦੱਸਣ। ਆਪਾਂ ਨੂੰ ਹਮੇਸ਼ਾ ਐਂ ਹੁੰਦਾ ਕਿ ਉਹ ਇਹੀ ਦੱਸਣ, ਵਧੀਆ ਕੰਮ ਚੱਲਦਾ, ਮੈਂ ਬਹੁਤ ਵਧੀਆ ਕਮਾ ਰਿਹਾ, ਹੁਣ ਮੈਂ ਘਰ ਲੈ ਲਿਆ, ਹੁਣ ਮੈਂ ਆਹ ਕਰ ਲਿਆ ਨਾ, ਮੈਂ ਖੁਸ਼ ਹਾਂ।
ਮੈਂ ਖੁਸ਼ ਹਾਂ।
ਅਤੇ ਇਹ ਜਿਹੜੇ ਬੰਦੇ ਕੋਲੇ ਕਿਸੇ ਨੂੰ ਮਿਲਣ ਗਿਲਣ ਦਾ ਸਮਾਂ ਨਹੀਂ ਹੈਗਾ ਜਾਂ ਕੋਈ ਆਪਣਾ ਨਹੀਂ ਹੈਗਾ, ਮੈਨੂੰ ਲੱਗਦਾ ਕਿ ਉਹਦੇ ਅੰਦਰ ਤਾਂ ਬਹੁਤ ਕੁਛ ਪਿਆ ਹੁੰਦਾ।
ਬਿਲਕੁਲ।
ਜਦੋਂ ਮੇਰੀ ਜਿਹੜੀ ਮੇਰੀ ਇੱਕ ਛੋਟੀ ਭੈਣ ਆ ਨਾ, ਜਿਵੇਂ ਉਹ ਬਾਹਰ ਰਹਿੰਦੀ ਹੈ, ਜਦੋਂ ਉੱਥੇ ਸਾਡਾ ਕੋਈ ਵੀ ਨਹੀਂ ਸੀਗਾ ਨਾ, ਤਾਂ ਉਹ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਮੈਨੂੰ ਐਂ ਲੱਗਦਾ ਕਿ ਮੇਰਾ ਕੋਈ ਆਪਣਾ ਇੱਥੇ ਹੋਣਾ ਚਾਹੀਦਾ, ਜਦ ਕਿ ਉਹਦੇ ਸਹੁਰੇ ਪਰਿਵਾਰ ਦੀ ਬਹੁਤ ਵੱਡੀ ਉੱਥੇ ਫੈਮਿਲੀ ਆ। ਜਦੋਂ ਮੇਰੇ ਇੱਧਰੋਂ ਭੂਆ ਜੀ ਚਲੇ ਗਏ, ਹੈ ਨਾ, ਉਹਨਾਂ ਦਾ ਬੇਟਾ ਚਲਾ ਗਿਆ, ਤਾਂ ਉਹਨੂੰ ਲੱਗਿਆ ਕਿ ਹੁਣ ਮੇਰਾ ਕੋਈ ਇੱਥੇ ਆਪਣਾ ਆ ਗਿਆ।
ਹੂੰ
ਅਤੇ ਹੁਣ ਮੈਂ ਦੇਖਦੀ ਹੁੰਦੀ ਕਿ ਉਹਦੇ ਮਿਜਾਜ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ, ਹੈ ਨਾ, ਕਿਉਂਕਿ ਕਈ ਗੱਲਾਂ ਆਪਾਂ ਫੋਨ 'ਤੇ, ਹੁਣ ਚਾਹੇ ਮੈਂ ਇੱਥੇ ਬੈਠੀ ਹਾਂ, ਮੈਂ ਵੀ ਆਪਣੀ ਮਾਂ ਨਾਲ ਫੋਨ 'ਤੇ ਨਹੀਂ ਕਰੂੰਗੀ, ਮੈਨੂੰ ਲੱਗਦਾ ਕਿ ਮੇਰੀ ਮਾਂ ਪੰਜਾਹ ਕਿਲੋਮੀਟਰ ਦੂਰ ਬੈਠੀ, ਉਹਨੂੰ ਸਟਰੈਸ ਹੋ ਜਾਊਗਾ।
ਬਿਲਕੁਲ, ਹਾਂ। ਹੂੰ
ਅਤੇ ਉਹ ਜਿਹੜੇ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਆਪਾਂ ਉਹਨਾਂ ਨਾਲ ਨਹੀਂ ਕਰਦੇ ਕਈ ਵਾਰੀ। ਅਤੇ ਇਸ ਚੀਜ਼ 'ਤੇ ਨਾ ਗੱਲਾਂ ਸੱਚੀ ਕਰਨੀਆਂ ਬਹੁਤ ਲਾਜ਼ਮੀ ਨੇ। ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਲੱਗੇ ਕਿ ਆਪਾਂ ਬਹੁਤ ਜ਼ਿਆਦਾ ਐਪੀਸੋਡ ਇਸ ਚੀਜ਼ 'ਤੇ ਕੀਤੇ ਨੇ, ਪਰ ਇਹਦੀਆਂ ਤੰਦਾਂ ਇੰਨੀਆਂ ਜ਼ਿਆਦਾ ਨੇ ਨਾ ਕਿ ਆਪਾਂ ਜਿੰਨੀਆਂ ਜ਼ਿਆਦਾ ਫਰੋਲਾਂਗੇ ਉਨੀਆਂ ਥੋੜ੍ਹੀਆਂ ਨੇ।
ਜਿਵੇਂ ਤੁਸੀਂ ਕਿਹਾ ਸੀ ਨਾ ਵੀ ਜ਼ਰੂਰੀ ਨਹੀਂ ਵੀ ਸਰੀਰਕ ਤੌਰ ਤੇ ਤੰਦਰੁਸਤ ਦਿਖਣ ਵਾਲਾ ਬੰਦਾ ਦਿਮਾਗੀ ਤੌਰ ਤੇ ਵੀ ਤੰਦਰੁਸਤ ਹੋਵੇ। ਇਹੀ ਚੀਜ਼ ਮੇਰੀ ਭੈਣ ਕਹਿ ਰਹੀ ਸੀਗੀ, ਉਹ ਕਹਿੰਦੀ ਕਈ ਵਾਰੀ ਨਾ ਤੁਸੀਂ ਫਿਜ਼ੀਕਲੀ ਨਹੀਂ ਥੱਕੇ ਹੁੰਦੇ, ਸਰੀਰਕ ਤੌਰ ਤੇ ਕਹਿੰਦੀ ਤੁਹਾਨੂੰ ਬਿਲਕੁਲ ਥਕੇਵਾਂ ਨਹੀਂ ਹੁੰਦਾ, ਪਰ ਤੁਸੀਂ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਥੱਕ ਜਾਂਦੇ ਹੋ, ਹਨਾ। ਉਹ ਕਹਿੰਦੇ ਵੀ ਅਸੀਂ ਇੱਧਰ ਆ ਗਏ, ਜਿਵੇਂ ਤੁਸੀਂ ਕਿਹਾ ਕਿ ਅਸੀਂ ਮੱਲੀ ਮੈਮ ਉਹਨਾਂ ਦਾ ਤੁਸੀਂ ਰੈਫਰੈਂਸ ਦਿੱਤਾ ਵੀ ਉੱਧਰ ਜਾ ਕੇ ਸਾਨੂੰ ਇਹ ਜ਼ਰੂਰੀ ਲੱਗਣ ਲੱਗ ਗਿਆ ਕੁੜੀ ਮੁੰਡੇ ਦਾ ਦੋਨਾਂ ਦਾ ਕਮਾਉਣਾ ਜ਼ਰੂਰੀ ਆ, ਹਨਾ, ਇੱਧਰਲਾ ਲਾਈਫ ਸਟਾਈਲ ਵਧੀਆ ਸਹੂਲਤਾਂ ਲਈ ਅਸੀਂ ਉੱਧਰ ਚਲੇ ਗਏ।
ਪਰ ਕਹਿੰਦੇ ਉੱਧਰਲੇ ਲੋਕਾਂ ਦੇ ਲਈ ਨਾ ਮੈਂਟਲ ਹੈਲਥ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀ ਆ ਤੇ ਆਪਣੀ ਕਮਿਊਨਿਟੀ 'ਚ ਤਾਂ ਜ਼ਿਕਰ ਹੀ ਹੈ ਨਹੀਂ ਇਸ ਚੀਜ਼ ਦਾ। ਉਹ ਕਹਿੰਦੀ ਜੇ ਤੁਸੀਂ ਕਹੋਗੇ ਨਾ ਵੀ ਮੈਂ ਮੈਂਟਲੀ ਫੀਲ, ਤੈਨੂੰ ਤਾਂ ਤੀਹ ਦਿਨ ਕੁਝ ਹੋਇਆ ਹੀ ਰਹਿੰਦਾ।
ਹੋਇਆ ਹੀ ਰਹਿੰਦਾ, ਹਾਂ।
ਉਹ ਕਹਿੰਦੀ ਵੀ ਬਹੁਤੇ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਹੈਗੇ, ਹਨਾ। ਹੁਣ ਇਹ ਕਹਿੰਦੇ ਇੱਧਰਲੇ ਲੋਕ ਨੇਗੇ, ਉਹ ਕੰਮ ਕਰਦੇ ਨੇਗੇ, ਉਹਨਾਂ ਦੀ ਉਹਨਾਂ ਦੇ ਲਾਈਫ ਸਟਾਈਲ 'ਚ ਇੱਕ ਸ਼ਬਦ ਆ ਜਿਹਨੂੰ ਬ੍ਰੇਨ ਬ੍ਰੇਕ ਕਹਿੰਦੇ ਨੇਗੇ, ਹਨਾ। ਉਹ ਕਹਿੰਦੇ ਆਪਦੇ ਦਿਮਾਗ ਨੂੰ ਵੀ ਉਹ ਬ੍ਰੇਕ ਦਿੰਦੇ ਨੇ ਤੇ ਸਾਡੇ ਲਈ ਉਹ ਚੀਜ਼ਾਂ ਐਗਜ਼ਿਸਟ ਹੀ ਨਹੀਂ ਕਰਦੀਆਂ, ਹਨਾ।
ਹੂੰ।
ਹੁਣ ਜਦੋਂ ਤੁਸੀਂ ਲਗਾਤਾਰ ਅੱਠੇ ਦਿਨ ਜਾਂ ਸੱਤੇ ਦਿਨ ਇੱਕੋ ਹੀ ਰੂਟੀਨ ਦੇ ਵਿੱਚ ਚੱਲੀ ਜਾ ਰਹੇ ਹੋ, ਸੱਤੇ ਦਿਨ ਜਾਂ ਛੇ ਦਿਨ ਤੁਸੀਂ ਇੱਕੋ ਹੀ ਰੂਟੀਨ ਦੇ ਵਿੱਚ ਚੱਲੀ ਜਾ ਰਹੇ ਹੋ, ਤਾਂ ਓਬਵੀਅਸਲੀ ਭੈਣੇ ਆਪਾਂ ਅੱਕਾਂਗੇ ਤਾਂ ਸਹੀ, ਹਨਾ। ਉਹਦੇ ਵਿੱਚ ਵੀ ਜਦੋਂ ਤੁਹਾਡੇ ਕੋਲੇ ਮੰਨ ਲਓ ਕਿ ਤੁਸੀਂ ਬਾਹਰ ਦਾ ਕੰਮ ਵੀ ਦੇਖਣਾ ਹੈ, ਤੁਸੀਂ ਘਰ ਦਾ ਕੰਮ ਵੀ ਦੇਖਣਾ ਹੈ, ਤਾਂ ਤੁਹਾਡੇ ਕੋਲੇ ਕੋਈ ਹੈਲਪ ਜਾਂ ਕੋਈ ਸਪੋਰਟ ਹੈ ਨਹੀਂ ਗੀ, ਤਾਂ ਨੈਚੁਰਲੀ ਗੱਲ ਆ ਵੀ ਉਦੋਂ ਤੁਸੀਂ ਜ਼ਿਆਦਾ ਫਿਜ਼ੀਕਲ ਨਹੀਂ, ਤੁਸੀਂ ਮੈਂਟਲੀ ਬਹੁਤ ਜ਼ਿਆਦਾ ਥੱਕ ਜਾਂਦੇ ਹੋ।
ਅਕੇਵਾਂ, ਹਾਂ, ਅਕੇਵਾਂ ਜ਼ਿਆਦਾ ਮਹਿਸੂਸ ਕਰ
ਕਿਉਂਕਿ ਉਹ ਕਹਿੰਦੇ ਘਰੋਂ ਨਿਕਲਣ ਲੱਗੇ ਫਿਕਰ ਹੁੰਦਾ ਅੱਛਾ ਕੰਮ ਦਾ, ਕੰਮ ਤੋਂ ਨਿਕਲਣ ਲੱਗੇ ਫਿਕਰ ਹੁੰਦਾ ਵੀ ਘਰੇ ਜਾ ਕੇ ਦਾਲ ਸਬਜ਼ੀ ਤੇ ਬੱਚੇ ਦੇਖਣੇ ਨੇ।
ਕਰਦਾ।
ਫਿਰ ਕਹਿੰਦੇ ਜਿਨ੍ਹਾਂ ਦੇ ਬੱਚੇ ਥੋੜ੍ਹੇ ਵੱਡੇ ਨੇ, ਸਕੂਲ ਜਾਂਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਬੱਚਿਆਂ ਦੇ ਨਾਲ ਉਹ ਵੈਸੇ ਵੀ ਉਹਨਾਂ ਦੀਆਂ ਸਟੱਡੀਜ਼ ਦੇ ਲਈ ਦੇਣਾ ਪੈਂਦਾ ਹੈ, ਹਨਾ। ਜਿਨ੍ਹਾਂ ਦੇ ਤਾਂ ਇੱਧਰ ਪਰਿਵਾਰ ਨੇ, ਉਹਨਾਂ ਲਈ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਵਾ, ਹਨਾ, ਵੀ ਘਰੇ ਗੱਲ ਕਰਨ ਲਈ ਵੀ ਕੋਈ ਹੁੰਦਾ ਆ ਜਾਂ ਕੋਈ ਸੁਣ ਲੈਂਦਾ ਵਾ। ਕਈ ਵਾਰ ਕਹਿੰਦੇ ਇੱਥੇ ਬਹੁਤ ਵੱਡੇ ਪਰਿਵਾਰਾਂ 'ਚ ਰਹਿ ਕੇ ਵੀ ਲੋਕ ਇਕੱਲੇ ਨੇਗੇ, ਕਿਉਂਕਿ ਅਸੀਂ ਉਸ ਚੀਜ਼ ਨੂੰ ਨਹੀਂ ਸਮਝਦੇ ਹੈਗੇ ਵੀ ਇਹ ਬੰਦਾ ਮਾਨਸਿਕ ਤੌਰ 'ਤੇ ਸਹੀ ਨਹੀਂ ਮਹਿਸੂਸ ਕਰ ਰਿਹਾ ਹੈਗਾ, ਹਨਾ। ਸੋ ਕਹਿੰਦੇ ਗੱਲ ਛੋਟੀ ਜਾਂ ਵੱਡੀ ਫੈਮਿਲੀ ਦੀ ਨਹੀਂ ਹੁੰਦੀ, ਗੱਲ ਇਹ ਹੁੰਦੀ ਆ ਵੀ ਜਿੰਨੇ ਮੈਂਬਰ ਤੁਹਾਡੇ ਆਸ-ਪਾਸ ਨੇਗੇ, ਕੀ ਉਹ ਤੁਹਾਨੂੰ ਸਮਝਦੇ ਨੇ ਜਾਂ ਹਾਂ, ਜਾਂ ਕਹਿੰਦੇ ਉਹ ਤੁਹਾਡਾ ਚਿਹਰਾ ਦੇਖ ਕੇ ਇਹ ਚੀਜ਼ ਨੂੰ ਮਹਿਸੂਸ ਕਰ ਸਕਦੇ ਨੇ ਵੀ ਇਹਨੂੰ ਹੁਣ ਜ਼ਰੂਰਤ ਆ ਵੀ ਇਹਦੇ ਨਾਲ ਗੱਲ ਕੀਤੀ ਜਾਵੇ, ਹਨਾ।
ਹਾਂ, ਜਾਂ ਤੁਸੀਂ ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰ ਕਰ ਰਹੇ ਹੋ।
ਜਿਵੇਂ ਬਹੁਤ ਸਾਰੇ ਲੋਕ ਨੇ ਕਹਿੰਦੇ ਉਹਨਾਂ ਦਾ ਸੋਸ਼ਲ ਸਰਕਲ ਬਹੁਤ ਘੱਟ ਹੁੰਦਾ। ਹੁਣ ਆਪਣੇ ਵੀ ਕਹਿੰਦੇ ਮੰਨ ਲਓ ਕਿਸੇ ਨੂੰ ਆਪਾਂ ਘਰੇ ਬੁਲਾਉਣਾ ਹੋਵੇ, ਆਪਣੇ ਪੰਜਾਬੀਆਂ ਦਾ ਇਹ ਹੁੰਦਾ ਕਿ ਆਪਾਂ ਆਓ ਭਗਤ ਬਹੁਤ ਜ਼ਿਆਦਾ ਕਰਦੇ ਹਾਂ ਤੇ ਉਹਦਾ ਜਿੰਮਾ ਇਹ ਹੁੰਦਾ ਵੀ ਜੇ ਪੰਦਰਾਂ ਜਾਣੇ ਘਰੇ ਆ ਰਹੇ ਨੇ ਤਾਂ ਮਹਿ ਮਹਿਮਾਨ ਨਵਾਜ਼ੀ ਵਾਲਾ ਬੰਦਾ ਇੱਕ ਹੁੰਦਾ ਆ, ਉਹਦੇ 'ਤੇ ਪੰਦਰਾਂ ਦਾ ਬੋਝ ਪੈ ਗਿਆ।
ਜ਼ਿਆਦਾ ਕਰਦੇ। ਇੱਕ ਹੋਊਗਾ।
ਇਹ ਕਹਿੰਦੇ ਕਿਵੇਂ ਜਾਂਦੇ ਨੇ ਕਿ ਇੱਧਰਲੇ ਲੋਕ ਵੀ ਲਾਈਫ ਨੂੰ ਇਹ ਹੌਲਾ ਕਿਵੇਂ ਰੱਖਦੇ ਨੇ। ਮੈਂ ਨਹੀਂ ਕਹਿੰਦੀ ਕਿ ਇਹ ਆਪਣੇ ਨਾਲੋਂ ਬੈਸਟ ਨੇ ਜਾਂ ਬੈਟਰ ਨੇਗੇ, ਪਰ ਉਹ ਕਹਿੰਦੀ ਇਸ ਚੀਜ਼ ਨੂੰ ਸਮਝਦੇ ਨੇਗੇ ਵੀ ਜਿਵੇਂ ਅਸੀਂ ਛੇ ਦਿਨ ਜਾਂ ਸੱਤ ਦਿਨ ਕੰਮ 'ਤੇ ਜਾਂਦੇ ਹਾਂ ਤਾਂ ਜਿਹੜੇ ਬੰਦੇ ਨੇ ਸਾਨੂੰ ਘਰੇ ਬੁਲਾਇਆ ਜਾਂ ਜਿਹਦੇ ਅਸੀਂ ਘਰ ਜਾਂਦੇ ਹਾਂ, ਉਹਦੀ ਵੀ ਉਹੀ ਰੂਟੀਨ ਲਾਈਫ ਆ। ਉਹਨੇ ਇੱਕ ਮੈਨੂੰ ਲੱਗਦਾ ਸ਼ਬਦ ਕਿਹਾ ਸੀ ਪੋਟ ਪਾਰਟੀ ਜਾਂ ਕੁਛ ਐਵੇਂ ਆ, ਹਨਾ। ਉਹਦੇ ਵਿੱਚ ਕਹਿੰਦੇ ਉਹ ਕੀ ਕਰਦੇ ਨੇ, ਸਾਰੇ ਜਾਣੇ ਇੱਕ ਇੱਕ ਚੀਜ਼ ਆਪਦੇ ਘਰੋਂ ਤਿਆਰ ਕਰਕੇ ਲੈ ਜਾਂਦੇ ਨੇ।
ਬਣਾ ਕੇ ਲਿਆਉਂਦੇ ਨੇ।
ਉਹਨਾਂ ਦਾ ਗੈਟ ਟੂਗੇਦਰ ਦਾ ਮਤਲਬ ਹੀ ਸਿਰਫ ਇਹੀ ਹੁੰਦਾ ਕਿ ਆਪਾਂ ਇਕੱਠੇ ਹੋਈਏ, ਗੱਲਾਂ ਕਰੀਏ, ਜਿੰਨੇ ਦਿਨਾਂ ਬਾਅਦ ਅਸੀਂ ਮਿਲ ਰਹੇ ਹਾਂ ਓਨੇ ਦਿਨਾਂ ਦਾ ਜੋ ਕੁਛ ਅੰਦਰ ਇਕੱਠਾ ਹੋਇਆ ਪਿਆ ਵਾ ਅਸੀਂ ਉਹਨੂੰ ਬਾਹਰ ਕੱਢੀਏ, ਹਨਾ।
ਹੂੰ।
ਆਪਣੇ ਕਹਿੰਦੀ ਗੈਟ ਟੂਗੇਦਰ ਇੱਧਰ ਸਿਰਦਰਦੀ ਹੁੰਦਾ, ਆਉਂਦਿਆਂ ਨੂੰ ਸਫਾਈਆਂ ਕਰਕੇ ਰੱਖੋ, ਫਿਰ ਤੁਸੀਂ ਕਿੰਨਾ ਕੁਛ ਬਣਾ ਕੇ ਰੱਖੋ ਹੈ ਨਾ, ਜਾਂ ਪ੍ਰੈਜ਼ੈਂਟ ਲੈ ਕੇ ਰੱਖੋ ਬੰਦੇ ਦੇ ਲਈ। ਆਪਣੇ ਕਹਿੰਦੇ ਗੈਟ ਟੂਗੇਦਰ ਇਹ ਹੁੰਦੇ ਨੇ, ਉਹ ਨਾ ਇਹ ਨਹੀਂ ਵੀ ਤਿਆਰ ਹੋ ਕੇ ਜਾਣਾ ਜਾਂ ਅਸੀਂ ਸੱਜ ਫੱਬ ਕੇ ਜਾਣਾ, ਜਾਂ ਆ ਕੇ ਕੋਈ ਤੁਹਾਡੇ ਘਰੋਂ ਆ ਕੇ ਕੋਈ ਤੁਹਾਡੀ ਗੱਲ ਕਰੂਗਾ, ਉਹਨੇ ਸਾਨੂੰ ਇੰਨਾ ਦਿੱਤਾ ਖਾਣ ਨੂੰ ਜਾਂ ਘੱਟ ਦਿੱਤਾ ਵੱਧ ਦਿੱਤਾ, ਹੈ ਨਾ। ਜਾਂ ਘਰ ਹੀ ਕਹਿੰਦੇ ਆਪਣੇ ਲੋਕੀ ਤਾਂ ਘਰ ਹੀ ਦੇਖੀ ਜਾਣਗੇ ਜਾ ਕੇ, ਅਗਲੇ ਦਾ ਫਰਨੀਚਰ ਹੀ ਦੇਖੀ ਜਾਣਗੇ, ਉਹਨਾਂ ਨੂੰ ਇਸ ਚੀਜ਼ ਤੱਕ ਮਤਲਬ ਨਹੀਂ ਹੁੰਦਾ। ਉਹ ਕਹਿੰਦੀ ਵੀ ਮੈਂ ਨਹੀਂ ਕਹਿੰਦੀ ਆਪਾਂ ਕਹਿੰਦੀ ਬਹੁਤ ਵਧੀਆ ਉਹਨਾਂ ਲੋਕਾਂ ਨਾਲੋਂ, ਪਰ ਕੁਛ ਚੀਜ਼ਾਂ 'ਚ ਉਹ ਸਾ- ਸਾਡੇ ਨਾਲੋਂ ਜ਼ਿਆਦਾ ਸਮਝਦਾਰ ਨੇ, ਉਹ ਜ਼ਿੰਦਗੀ ਨੂੰ ਜ਼ਿਆਦਾ ਸੌਖਾ ਤੇ ਹੌਲਾ ਕਰਕੇ ਚੱਲਦੇ ਨੇ।
ਹੂੰ।
ਉਹ ਕਹਿੰਦੀ ਜੇ ਕਿਸੇ ਦੇ ਘਰੇ ਵੀ ਜਾਣਗੇ ਨਾ ਤਾਂ ਉਹ ਇੰਨੀ ਫਾਰਮੈਲਿਟੀ ਨਾਲ ਨਹੀਂ ਜਾਂਦੇ ਹੈਗੇ। ਉਹ ਜੋ ਉਹਨਾਂ ਨੇ ਖਾਣਾ ਵਾ ਉਹ ਆਪਦੇ ਘਰੋਂ ਬਣਾ ਕੇ ਸਾਰੇ ਜਣੇ ਇਕੱਠੇ ਹੋ ਕੇ ਇੱਕ ਥਾਂ ਬਹਿ ਕੇ ਖਾਂਦੇ ਨੇ, ਇੰਜੋਏ ਕਰਦੇ ਨੇ, ਨਾਲੇ ਉਹਨਾਂ ਦੇ ਬੱਚੇ ਕਹਿੰਦੇ ਆਪਸ 'ਚ ਖੇਡਦੇ ਨੇਗੇ, ਹਨਾ।
ਸਹੀ ਗੱਲ।
ਸੋ ਕਹਿੰਦੇ ਇਹ ਹੁੰਦਾ ਸੋਸ਼ਲਾਈਜ਼ ਹੋਣਾ, ਹੈ ਨਾ। ਉਹ ਸੋਸ਼ਲਾਈਜ਼ ਹੋਣਾ ਨਹੀਂ ਵੀ ਸੌ ਬੰਦਿਆਂ ਦੀ ਪਾਰਟੀ 'ਚ ਬੈਠ ਕੇ ਵੀ ਤੁਸੀਂ ਇਕੱਲੇ ਮਹਿਸੂਸ ਕਰੀ ਜਾ ਰਹੇ ਹੋ, ਕਿਉਂਕਿ ਉੱਥੇ ਤੁਹਾਨੂੰ ਇਹ ਫਿਕਰ ਆ ਤੁਸੀਂ ਪਾਇਆ ਕੀ ਹੋਇਆ, ਤੁਹਾਡੇ ਬਾਰੇ ਕੋਈ ਕੀ ਸੋਚੂਗਾ, ਕੋਈ ਤੁਹਾਡੀ ਸੈਲਰੀ ਨਾ ਪੁੱਛ ਲਵੇ, ਕੋਈ ਤੁਹਾਡੀ ਜੌਬ ਨਾ ਪੁੱਛ ਲਵੇ, ਹੈ ਨਾ, ਵੀ ਤੁਹਾਨੂੰ ਜੱਜ ਨਾ ਕਰੇ ਤੁਹਾਨੂੰ ਕਿਸੇ ਗੱਲ ਤੋਂ।
ਬਿਲਕੁਲ।
ਤਾਂ ਉੱਥੋਂ ਤੇ ਉਲਟਾ ਕਹਿੰਦੀ ਤੁਸੀਂ ਮੈਂਟਲ ਸਟ੍ਰੈਸ ਲੈ ਕੇ ਆਉਂਦੇ ਹੋ।
ਆ ਲੈ ਕੇ ਆ ਜਾਂਦੇ ਆ, ਸਹੀ ਗੱਲ ਹੈ। ਗੁਰਦੀਪ, ਜਦੋਂ ਅ, ਆਪਾਂ ਨਾ ਸਾਂਝੇ ਪਰਿਵਾਰਾਂ 'ਚ ਰਹਿੰਦੇ ਹੁੰਦੇ ਸੀ, ਉਹਦਾ ਸਾਨੂੰ ਇਹੀ ਫਾਇਦਾ ਸੀਗਾ ਕਿ ਆਪਣਾ ਕੋਈ ਅ, ਦੁੱਖ ਤਕਲੀਫ ਸੀ ਆਪਾਂ ਕਿਸੇ ਨੂੰ ਕਹਿ ਲੈਂਦੇ ਸੀ, ਹੈ ਨਾ।
ਹੂੰ।
ਇਹ ਮੈਂ ਆਪ ਮੇਰਾ ਆਪਣਾ ਤਜਰਬਾ, ਜਦੋਂ ਅਸੀਂ ਅ, ਇਕੱਠੇ ਰਹਿੰਦੇ ਸੀ ਸਾਰੇ, ਹੈ ਨਾ, ਸਾਡੇ ਚਾਚਾ ਜੀ ਚਾਚੀ ਜੀ ਹੋਣੀ, ਮੈਨੂੰ ਲੱਗਦਾ ਛੋਟੀ ਜਿਹੀ ਵੀ ਕੋਈ ਅ, ਤੁਹਾਨੂੰ ਟੈਨਸ਼ਨ ਹੋਣੀ ਨਾ, ਤੁਸੀਂ ਦੂਜੇ ਕੋਲ ਜਾ ਕੇ ਬੈਠ ਜਾਣਾ ਤੇ ਤੁਸੀਂ ਭੁੱਲ ਜਾਂਦੇ ਸੀਗੇ।
ਭੁੱਲ ਜਾਂਦੇ ਸੀ।
ਜਿਵੇਂ ਜਿਵੇਂ ਆਪਣੇ ਪਰਿਵਾਰ ਛੋਟੇ ਹੋਈ ਜਾਂਦੇ ਨੇ, ਜਿਹੜਾ ਅ, ਇੱਕ ਦੂਜੇ ਨਾਲ ਮਾੜੇ ਜਿਹੇ ਵੀ ਤਣਾਅ ਦਾ ਸਟ੍ਰੈਸ ਆ, ਮੰਨ ਲਓ ਆਪਣੀ ਕਿਸੇ ਨਾਲ ਇੱਕ ਘ ਦੋ ਘਰ 'ਚ ਜਿਹਨੇ ਉਹਨਾਂ ਦੀ ਵੀ ਆਪਸ ਵਿੱਚ ਬਹਿਸ ਹੋ ਗਈ ਨਾ, ਉਹਨੂੰ ਵੀ ਅਸੀਂ ਫਿਰ ਕਿਸੇ ਤੀਜੇ ਕੋਲ ਜਦ ਸਾਨੂੰ ਕੱਢਣ ਦਾ ਜ਼ਰੀਆ ਨਹੀਂ ਮਿਲਦਾ, ਅਸੀਂ ਸਾਰਾ ਦਿਨ ਅੰਦਰ ਭਰ ਕੇ ਰੱਖਦੇ ਹਾਂ, ਹੈ ਨਾ।
ਹੂੰ।
ਤੇ ਉਹਦੇ 'ਚ ਤੁਸੀਂ ਆਪਣੇ ਕੰਮ ਵੀ ਕਰਨੇ ਨੇ, ਤੁਸੀਂ ਬਾਹਰ ਆਪਦੇ ਕੰਮ 'ਤੇ ਵੀ ਜਾਣਾ, ਉੱਥੇ ਤੁਹਾਡੀ ਪਰਫੋਰਮੈਂਸ ਵੀ ਦੇਖੀ ਜਾਣੀ ਆ।
ਹੂੰ।
ਫਿਰ ਇਹ ਨਹੀਂ ਕਿ ਤੁਸੀਂ ਘਰ ਦੇ ਇੱਕ ਜੀਅ ਨਾਲ ਲੜ ਲਏ, ਤੁਸੀਂ ਨਿਆਣਿਆਂ 'ਤੇ ਉਸ ਨਜ਼ਲੇ ਨੂੰ ਸੁੱਟੀ ਜਾਓਗੇ ਸਾਰਾ ਦਿਨ। ਤੁਸੀਂ ਨਿਆਣਿਆਂ ਨੂੰ ਵੀ ਓਨਾ ਹੱਸ ਕੇ ਮਿਲਣਾ। ਕਈ ਵਾਰੀ ਇਹ ਹੁੰਦਾ ਤੁਸੀਂ ਅੰਦਰੋਂ ਇੰਨੇ ਭਰੇ ਹੁੰਦੇ, ਤੁਹਾਡੀ ਮਜਬੂਰੀ ਬਣਦੀ ਹੈ ਕਿ ਬਾਹਰ ਵੀ ਤੁਸੀਂ ਸਾਰਿਆਂ ਨੂੰ ਖੁਸ਼ ਹੋ ਕੇ ਮਿਲਣਾ, ਹੈ ਨਾ।
ਹੂੰ।
ਤਾਂ ਉਹ ਚੀਜ਼ ਤੁਹਾਡੇ ਅੰਦਰ ਬਹੁਤ ਜ਼ਿਆਦਾ ਚੀਜ਼ਾਂ ਨੂੰ ਭਰਦੀ ਹੈ ਜਿਹਨੂੰ ਸਾਡੇ ਲੋਕ ਨਹੀਂ ਸਮਝਦੇ, ਖਾਸ ਕਰਕੇ ਅਮ, ਆਪਣੇ ਜਿਹੜੇ ਪਰਿਵਾਰ ਨੇ, ਹੈ ਨਾ, ਉਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਜਿਹੜੀ ਅ, ਮਤਲਬ ਬੰਦਾ ਜਾਂ ਜਨਾਨੀ ਥੋੜ੍ਹਾ ਆਮ ਨਾਲੋਂ ਹਟ ਕੇ ਵਿਹਾਰ ਕਰਨ ਲੱਗ ਜਾਂਦਾ ਨਾ ਜਦੋਂ, ਉੱਥੇ ਇਹ ਨਹੀਂ ਸਮਝਿਆ ਜਾਂਦਾ ਕਿ ਹੋ ਸਕਦਾ ਇਹ ਥੱਕ ਗਿਆ ਹੋਵੇ, ਦਿਮਾਗੀ ਤੌਰ 'ਤੇ ਥੱਕਿਆ ਹੋਵੇ, ਹੈ ਨਾ, ਕਿ ਇਹਨੂੰ ਕਿਸੇ ਮਦਦ ਦੀ ਲੋੜ ਆ ਜਾਂ ਇਹਦੇ ਅੰਦਰ ਕੋਈ ਇਹੋ ਜਿਹੀ ਗੱਲ ਆ ਜਿਹੜੀ ਇਹ ਕਿਸੇ ਨਾਲ ਕਰਨਾ ਚਾਹੁੰਦਾ।
ਹੂੰ। ਹੂੰ।
ਉਹ ਪਤਾ ਕੀ ਕਹਿਣਗੇ, ਇਹਦਾ ਤਾਂ ਖੇਖਣ ਇਹੋ ਜਿਹੀ ਹੈ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ।
<laughs> ਹੂੰ।
ਅਸੀਂ ਸੁਭਾਅ 'ਚ ਆਈ ਤਬਦੀਲੀ ਨੂੰ ਬੰਦੇ ਦੀ ਆਦਤ ਸਮਝਣ ਲੱਗ ਜਾਂਦੇ ਹਾਂ, ਅਸੀਂ ਨੋਟ ਨਹੀਂ ਕਰਦੇ ਕਿ ਇਹਨੂੰ ਕਿਸੇ ਚੀਜ਼ ਮਦਦ ਦੀ ਜ਼ਰੂਰਤ ਆ।
ਹੂੰ। ਬਿਲਕੁਲ।
ਜਿਵੇਂ ਦੀਪਿਕਾ ਪਾਦੂਕੋਨ ਨੂੰ ਕਿਸੇ ਨੇ ਇੰਟਰਵਿਊ 'ਚ ਪੁੱਛਿਆ ਸੀ ਕਿ ਤੁਸੀਂ ਜਦੋਂ ਡਿਪਰੈਸ਼ਨ ਬਾਰੇ ਦੱਸਿਆ ਆਪਦੇ ਬਾਰੇ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਨੂੰ ਡਿਪਰੈਸ਼ਨ ਆ? ਉਹ ਕਹਿੰਦੀ ਮੈਨੂੰ ਨਹੀਂ ਸੀ ਪਤਾ ਲੱਗਿਆ, ਮੇਰੀ ਮਦਰ ਨੂੰ ਪਤਾ ਲੱਗਿਆ ਸੀਗਾ।
ਹੂੰ।
ਵੀ ਜਦੋਂ ਮੈਂ ਛੋਟੀ ਛੋਟੀ ਗੱਲ 'ਤੇ ਇਮੋਸ਼ਨਲ ਹੋਣ ਲੱਗ ਗਈ, ਜਦੋਂ ਮੈਂ ਛੋਟੀ ਛੋਟੀ ਗੱਲ 'ਤੇ ਰੋਣ ਲੱਗ ਗਈ, ਜਦ ਕਿ ਉਸ ਕੁੜੀ ਦੀ ਜ਼ਿੰਦਗੀ 'ਚ ਸਭ ਕੁਛ ਹੈ।
ਹੂੰ।
ਆਪਾਂ ਕਹੀਏ ਕਿ ਕਿਸੇ ਬੰਦੇ ਨੂੰ ਕੋਈ ਕਮੀ ਹੋਵੇ ਤਾਂ ਉਹਨੂੰ ਡਿਪਰੈਸ਼ਨ ਹੋ ਸਕਦਾ, ਹੈ ਨਾ।
ਤਾਂ ਹੁੰਦਾ। ਹੂੰ।
ਤੇ ਉਹ ਕਹਿੰਦੀ ਮੇਰੀ ਮਦਰ ਨੇ ਮੈਨੂੰ ਨੋਟ ਕੀਤਾ ਵੀ ਤੂੰ ਠੀਕ ਨਹੀਂ ਹੈ ਨਾ, ਤੈਨੂੰ ਸਾਈਕੈਟ੍ਰਿਕ ਦੀ ਜਾਂ ਤੈਨੂੰ ਕਿਸੇ ਡਾਕਟਰ ਦੀ ਜ਼ਰੂਰਤ ਹੈ।
ਹੂੰ
ਤੇ ਉਹ ਉਸ ਚੀਜ਼ ਤੋਂ ਬਾਅਦ ਉਹਨੂੰ ਪਤਾ ਲੱਗਿਆ ਕਿ ਮੈਨੂੰ ਕਿੰਨ ਮੈਂ ਮਤਲਬ ਕਿੰਨੀ ਜ਼ਿਆਦਾ ਇਸ ਚੀਜ਼ 'ਚ ਮੈਂ ਆ ਗਈ ਕਿ ਮੈਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਹੈ ਨਾ।
ਹੂੰ
ਸਾਡੇ ਆਲੇ ਦੁਆਲੇ ਹੋ- ਕਈ ਵਾਰੀ ਕਹਿੰਦੇ ਕਿ ਬੰਦੇ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਮੈਨੂੰ ਇਹ ਪ੍ਰੋਬਲਮ ਆ ਨਾ। ਹਾਂ, ਸਾਡੇ ਆਲੇ ਦੁਆਲੇ ਰਹਿੰਦੇ ਲੋਕ ਸਾਡੇ ਮਿਜਾਜ 'ਚੋਂ ਜੱਜ ਕਰਦੇ ਹੁੰਦੇ ਆ ਕਿ ਤੇਰੇ 'ਚ ਕੋਈ ਤਬਦੀਲੀ ਆ, ਹਨਾ।
ਬਿਲਕੁਲ, ਹਾਂ। ਜਿਵੇਂ ਤੁਸੀਂ ਥੋੜੇ ਦਿਨ ਪਹਿਲਾਂ ਮੈਨੂੰ ਕਹਿ ਰਹੇ ਸੀ ਗੁਰਦੀਪ ਨੂੰ ਗੁੱਸਾ ਆ ਰਿਹਾ।
ਮੈਂ ਕਿਹਾ, ਮੈਂ ਤੁਹਾਨੂੰ ਪੁੱਛਿਆ ਸੀ ਨਾ ਕਿ ਗੁਰਦੀਪ ਤੁਹਾਡੇ ਮੂਡ ਸਵਿੰਗਸ ਹੋ ਰਹੇ ਨੇ, ਹਨਾ। ਤੇ ਮੈਨੂੰ ਲੱਗਦਾ ਕਿ ਕਿਸੇ ਨੂੰ ਜੇ ਤੁਸੀਂ ਨੋਟਿਸ ਕਰਦੇ ਹੋ, ਉਹਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਕਰਨੀ ਚਾਹੀਦੀ।
ਹਾਂ ਹਾਂ ਹਾਂ।
ਕਈ ਵਾਰੀ ਨਾ ਅ, ਆਪਾਂ ਕਹਿੰਦੇ ਕਿ ਸਰੀਰ ਦਾ ਜ਼ਖਮ ਦਿਸਦਾ, ਮਨ ਦਾ ਜ਼ਖਮ ਨਹੀਂ ਦਿਸਦਾ ਹੁੰਦਾ।
ਹੂੰ।
ਇਸ ਤੋਂ ਪਹਿਲਾਂ ਕਿ ਉਹ ਬੰਦੇ ਲਈ ਨਾਸੂਰ ਬਣ ਜੇ, ਕਈ ਲੋਕ ਮਤਲਬ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ, ਉਹ ਇਸੇ ਪ੍ਰੋਬਲਮ ਕਰਕੇ ਲਾਈਫ 'ਚ ਇਹੋ ਜਿਹਾ ਸਟੈਪ ਲੈ ਲੈਂਦੇ ਆ ਕਿ ਆਪਾਂ ਬਾਅਦ 'ਚੋਂ ਪਛਤਾਉਂਦੇ ਆ ਕਿ ਯਾਰ ਜੇ ਮੈਂ ਉਹਦੇ ਨਾਲ ਗੱਲ ਕਰ ਲੈਂਦਾ, ਹਨਾ।
ਹਾਂ, ਆਪਾਂ ਫਿਰ ਬਾਅਦ ਚੋਂ ਇਹ ਵੀ ਕਹਿੰਦੇ ਆ ਵੀ ਯਾਰ ਲੱਗਦਾ ਤਾਂ ਹੈ ਨਹੀਂ ਸੀਗਾ ਵੀ ਜ਼ਿੰਦਗੀ 'ਚ ਕਦੇ ਇਦਾਂ ਦਾ ਕਦਮ ਲੈ ਜਾਊਗਾ, ਹਨਾ।
ਹੂੰ
ਪਰ ਸਹੀ ਗੱਲ ਆ, ਚੰਗੇ ਭਲੇ ਬੰਦੇ ਦੇ ਅੰਦਰ ਵੀ ਪਤਾ ਨਹੀਂ ਕੀ ਕੁਛ ਇਕੱਠਾ ਹੁੰਦਾ ਰਹਿੰਦਾ। ਤੇ ਦੂਸਰੀ ਗੱਲ ਇਹ ਆ ਵੀ ਕਿਸੇ ਇੱਕ ਕੁੜੀ ਨੇ ਲਿਖਿਆ ਸੀਗਾ, ਕਹਿੰਦੀ ਵੀ ਜਦੋਂ ਕੋਈ ਕੁੜੀ ਜਾਂ ਮੁੰਡਾ ਇੱਧਰੋਂ ਪੰਜਾਬ ਤੋਂ ਬਾਹਰ ਜਾਂਦਾ ਵਾ ਨਾ, ਤਾਂ ਸਾਰਿਆਂ ਨੂੰ ਇਹੀ ਉਮੀਦ ਹੁੰਦੀ ਆ ਕਿ ਉਹ ਸੈਟਲ ਆ, ਉਹਦੀ ਲਾਈਫ ਤਾਂ ਹੁਣ ਬਹੁਤ ਵਧੀਆ, ਸਭ ਕੁਝ ਠੀਕ ਠਾਕ ਆ।
ਹੂੰ
ਕਹਿੰਦੀ ਜਦੋਂ ਤੁਸੀਂ, ਜਿਵੇਂ ਤੁਸੀਂ ਕਿਹਾ ਵੀ ਉੱਧਰੋਂ ਜਾ ਕੇ ਵੀ ਬੰਦਾ ਜਦੋਂ ਫੋਨ ਕਰਦਾ ਨਾ, ਇਹ ਨਹੀਂ ਕੋਈ ਉਹਨੂੰ ਪੁੱਛਦਾ ਵੀ ਤੁਸੀਂ ਠੀਕ ਹੋ, ਵੀ ਤੁਸੀਂ ਪਿੱਛੇ ਦਾ ਫਿਕਰ ਨਾ ਕਰਿਓ ਭਾਈ, ਤੁਸੀਂ ਆਪਦਾ ਹੀ ਸਾਰਿਓ ਹਲੇ, ਜਾਂ ਤੁਸੀਂ ਆਪ ਹੀ ਆਪਦਾ ਸੈਟਲ ਹੋਵੋ, ਹਨਾ।
ਹਾਂ,
ਕਹਿੰਦੀ ਉੱਥੇ ਸਾਰਿਆਂ ਨੂੰ ਇਹੀ ਉਮੀਦ ਹੁੰਦੀ ਹੈ ਵੀ ਤੁਸੀਂ ਸਿਰਫ ਚੰਗੀਆਂ ਚੰਗੀਆਂ ਗੱਲਾਂ ਹੀ ਕਰੋ। ਜੇ ਤੁਸੀਂ ਕਿਤੇ ਕਹੋਗੇ ਵੀ ਨਾ ਜਾ ਕੇ ਵੀ ਮੇਰਾ ਮਨ ਨਹੀਂ ਲੱਗਦਾ, ਲੈ ਇਹਦਾ ਇਹ ਇਹਦਾ ਕੈਨੇਡਾ ਜਾ ਕੇ ਵੀ ਜੀਅ ਨਹੀਂ ਲੱਗਦਾ ਹੈਗਾ, ਹਨਾ।
ਬਿਲਕੁਲ। ਹਾਂ, ਸਾਰੀ ਦੁਨੀਆ ਦਾ ਤਾਂ ਲੱਗਦਾ ਪਿਆ ਉੱਥੇ।
ਪਰ ਇਹ ਗੱਲ ਗਲਤ ਹੈ ਸੱਚੀ। ਪਿੱਛੋਂ ਵਾਲੇ ਬੰਦਿਆਂ ਨੂੰ ਇਹ ਐਕਸਪੈਕਟੇਸ਼ਨ ਹੋ ਜਾਂਦੀ ਹੈ ਵੀ ਬਾਹਰ ਜਿਹੜਾ ਬੰਦਾ ਗਿਆ ਉਹਦੀ ਜ਼ਿੰਦਗੀ ਤਾਂ ਹੁਣ ਸੌਖੀ ਹੋਈ ਸੌਖੀ ਆ ਤੇ ਚੰਗੀ ਹੋਈ ਚੰਗੀ ਆ, ਹਨਾ।
ਹੂੰ
ਪਰ ਉੱਧਰ ਜਾ ਕੇ ਵੀ ਮੈਂ ਕਹਿੰਦੀ ਹਾਂ ਬਹੁਤ ਸਾਰੀਆਂ ਚੁਣੌਤੀਆਂ ਨੇ ਜਿਨ੍ਹਾਂ ਦਾ ਇੱਧਰੋਂ ਸਾਨੂੰ ਅੰਦਾਜ਼ਾ ਹੀ ਨਹੀਂ ਹੁੰਦਾ ਕਿ ਹਾਂਜੀ ਉੱਧਰ ਜਾ ਕੇ ਵੀ ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈ ਸਕਦੀਆਂ ਨੇ, ਹਨਾ। ਕਿੰਨੀਆਂ, ਮੈਨੂੰ ਲੱਗਦਾ ਹੁਣ ਆਪਣੇ ਕਿੰਨੇ ਲੋਕ ਉੱਧਰ ਚਲੇ ਗਏ ਨੇ, ਹਨਾ। ਓਵਰ ਪਾਪੂਲੇਸ਼ਨ ਹੋਣ ਲੱਗ ਗਈਆਂ ਕੰਟਰੀਜ਼ ਤੇ, ਬਹੁਤ ਬਹੁਤ ਥਾਵਾਂ ਤੇ ਰਹਿਣ ਦੀ ਦਿੱਕਤ ਆ ਰਹੀ ਆ। ਬੱਚੇ ਇੱਧਰੋਂ ਜਾਂਦੇ ਨੇ, ਉਹਨਾਂ ਨੂੰ ਰਹਿਣ ਲਈ ਇੱਕ ਕਮਰਾ ਤੱਕ ਨਹੀਂ ਮਿਲਦਾ ਹੈਗਾ, ਹਨਾ।
ਹਾਂ,
ਪਿੱਛੇ ਵਾਲੇ ਬਸ ਇਹੀ ਪੁੱਛੀ ਜਾਂਦੇ ਨੇਗੇ ਕਿ ਇਹੀ ਕਹੀ ਜਾਂਦੇ ਨੇ ਵੀ ਕੰਮ ਮਿਲ ਗਿਆ, ਪਰ ਪੜ੍ਹ ਲਈ, ਹੁਣ ਪਿੱਛੇ ਦਾ ਵੀ ਸੋਚੀ ਤੂੰ, ਹਨਾ।
ਕੰਮ ਮਿਲ ਗਿਆ।
ਆਪਦੇ ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰੋ, ਆਪਣੇ ਪਰਿਵਾਰ ਨਾਲ ਤੁਸੀਂ ਖੁੱਲ੍ਹ ਕੇ ਗੱਲ ਕਰੋ, ਉਹਨਾਂ ਨੂੰ ਪੁੱਛੋ ਵੀ ਜੇ ਤੇਰਾ ਹਾਲੇ ਨਹੀਂ ਕੁਛ ਹੋਇਆ ਤੂੰ ਦੱਸ, ਆਪਾਂ ਕਿਸੇ ਨੂੰ ਕਹਿ ਸੁਣ ਕੇ ਕੁਛ ਕਰ ਲੈਂਦੇ ਹਾਂ, ਜਾਂ ਤੇਰਾ ਫਲਾਣਾ ਕੋਈ ਰਿਸ਼ਤੇਦਾਰ, ਆਪਾਂ ਉਹਨਾਂ ਨੂੰ ਕਹਿ ਲੈਂਦੇ ਹਾਂ, ਆਪਾਂ ਉਹਨਾਂ ਦੀ ਹੈਲਪ ਲੈ ਲੈਂਦੇ ਹਾਂ।
ਹੂੰ
ਫਿਰ ਉਸ ਤੋਂ ਬਾਅਦ ਕਿੰਨਾ ਕਿੰਨਾ ਟਾਈਮ ਆ ਵੀ ਉਹਨਾਂ ਨੂੰ ਕੰਮ ਨਹੀਂ ਮਿਲਦਾ, ਹਨਾ। ਤਾਂ ਉਹ ਵੀ ਸਾਰੀਆਂ ਚੀਜ਼ਾਂ ਨੇਗੀਆਂ ਵੀ ਜਿਹੜੀਆਂ ਇੱਧਰੋਂ ਵਾਲਿਆਂ ਨੂੰ ਇਹ ਲੱਗਦਾ ਹੁੰਦਾ ਵੀ ਜਹਾਜ਼ ਚੜ੍ਹਾ ਤੇ ਤਾਂ ਹੁਣ ਬਸ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ। ਚਲੋ ਇੱਕ ਤਰ੍ਹਾਂ ਨਾਲ ਹੋ ਵੀ ਜਾਂਦੀ ਆ, ਪਰ ਇਹ ਨਾ ਸੋਚੋ ਕਿ ਉੱਧਰ ਵਾਲਾ ਬੰਦਾ ਹਮੇਸ਼ਾ ਫੋਨ ਤੇ ਤੁਹਾਡੇ ਨਾਲ ਹੱਸ ਕੇ ਹੀ ਗੱਲ ਕਰੇ ਜਾਂ ਉਹ ਸਿਰਫ ਤੁਹਾਡੀਆਂ ਦੁੱਖ ਤਕਲੀਫਾਂ ਹੀ ਸੁਣੇ, ਉਹਨੂੰ ਵੀ ਹੋ ਸਕਦੀਆਂ ਨੇ, ਹੈ ਨਾ।
ਖਤਮ ਹੋ ਗਈ। ਹੂੰ
ਉਹ ਕਹਿੰਦੇ ਵੀ ਪਿਛਲੇ ਵਾਲਿਆਂ ਦੀਆਂ ਜਿਹੜੀਆਂ ਐਕਸਪੈਕਟੇਸ਼ਨਸ ਹੁੰਦੀਆਂ ਨੇ ਨਾ, ਉਹ ਵੀ ਇੱਕ ਤਰ੍ਹਾਂ ਨਾਲ ਸਿਰ ਤੇ ਬੋਝ ਬਣ ਜਾਂਦੀਆਂ ਨੇ, ਉਹ ਵੀ ਫਿਰ ਮੈਂਟਲ ਸਟ੍ਰੈਸ ਦਿੰਦੀਆਂ ਨੇ। ਕਈ ਵਾਰ ਜਦੋਂ ਤੁਹਾਨੂੰ ਕੰਮ ਨਹੀਂ ਮਿਲਦਾ ਜਾਂ ਘੱਟ ਪੈਸਿਆਂ ਨਾਲ ਤੁਹਾਨੂੰ ਕੰਮ ਮਿਲਦਾ, ਹੈ ਨਾ, ਤਾਂ ਉਹ ਵੀ ਕਹਿੰਦੇ ਫਿਰ ਐਂ ਹੁੰਦਾ ਯਾਰ ਹੁਣ ਕੀ ਦੱਸੀਏ, ਹੁਣ ਕਿਵੇਂ ਕਹੀਏ ਘਰਦਿਆਂ ਨੂੰ ਵੀ ਅਸੀਂ ਤਾਂ ਇੰਨਾ ਕੀ ਕਮਾਉਂਦੇ ਹਾਂ, ਉਹ ਤਾਂ ਸਾਡੇ ਤੋਂ ਜ਼ਿਆਦਾ ਉਮੀਦ ਕਰਦੇ ਨੇਗੇ, ਹੈ ਨਾ।
ਹੂੰ
ਇਹ ਵਾਲੀਆਂ ਚੀਜ਼ਾਂ ਦਾ ਵੀ ਮੈਨੂੰ ਲੱਗਦਾ ਕਿ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਬਾਹਰ ਨਿਆਣੇ ਗਏ ਨੇ ਉਹਨਾਂ ਨਾਲ ਅਸੀਂ ਗੱਲ ਕਿਵੇਂ ਦੀ ਕਰਨੀ ਆ, ਜਾਂ ਉਹ ਉਹ ਸਿਰਫ ਕੰਟਰੀ ਬਦਲ ਕੇ ਦੂਜੀ ਗਏ ਨੇ, ਹੋ ਸਕਦਾ ਉੱਥੇ ਸਾਡੇ ਨਾਲੋਂ ਸਹੂਲਤਾਂ ਜ਼ਿਆਦਾ ਹੋਣ, ਪਰ ਉੱਥੇ ਵੀ ਕਮਾ ਕੇ ਹੀ ਖਾਣਾ ਪੈਂਦਾ ਤੇ ਉੱਥੇ ਕਮਾਉਣਾ ਸੌਖਾ ਨਹੀਂ ਹੈਗਾ, ਹੈ ਨਾ। ਇੱਧਰ ਆਪਾਂ ਨੂੰ ਪਤਾ ਵੀ ਜਾਂਦੇ ਹਾਂ, ਆਪਣੇ ਰੋਟੀਆਂ ਬਣੀਆਂ ਪਈਆਂ ਹੁੰਦੀਆਂ ਨੇ, ਡੱਬਾ ਚੱਕਦੇ ਹਾਂ, ਪਾ ਜਾਂਦੇ ਹਾਂ, ਹੈ ਨਾ।
ਹਾਂ ਬਿਲਕੁਲ।
ਉੱਥੇ ਵਿਚਾਰਿਆਂ ਨੇ ਉਹ ਵੀ ਚੀਜ਼ਾਂ ਆਪ ਦੇਖਣੀਆਂ ਹੁੰਦੀਆਂ ਨੇਗੀਆਂ ਕਿ ਰੋਟੀ ਆਪ ਬਣਾਉਣੀ ਆ, ਆਪ ਕਰਨੀ ਆ ਤੇ ਮੁੜ ਕੇ ਆ ਕੇ ਘਰੇ ਆਪ ਬਣਾਉਣੀ ਆ, ਹੈ ਨਾ।
ਹੂੰ
ਤਾਂ ਇੱਕ ਸਭ ਤੋਂ ਜ਼ਿਆਦਾ ਇਫੈਕਟ ਕਹਿੰਦੇ ਇਹ ਚੀਜ਼ ਹੁੰਦੀ ਆ ਵੀ ਸਾਡੀ ਡਾਈਟ। ਉਹ ਕਹਿੰਦੇ ਨਾ ਕੁੜੀਆਂ ਨਾ ਮੁੰਡੇ ਚੱਜ ਨਾਲ ਖਾਂਦੇ ਹੀ ਨਹੀਂ ਹੈਗੇ ਜਿਹੜੀ ਉਹਨਾਂ ਦੀ ਰੂਟੀਨ ਲਾਈਫ ਹੁੰਦੀ ਆ, ਹੈ ਨਾ। ਸੋ ਉੱਥੇ ਜਦੋਂ ਆਪਾਂ ਪਿੱਛੋਂ ਜਾਂ ਸਾਡੇ ਪਰਿਵਾਰ 'ਚੋਂ ਕੋਈ ਵੀ ਮੈਂਬਰ ਬਾਹਰ ਗਿਆ ਹੋਇਆ, ਘੱਟੋ ਘੱਟ ਉਹਨਾਂ ਨੂੰ ਪੁੱਛ ਲਓ ਵੀ ਤੁਸੀਂ ਕੁਛ ਖਾਧਾ ਜਾਂ ਨਹੀਂ ਖਾਧਾ। ਤੇ ਜਿਹੜੇ ਬਾਹਰ ਲੋਕ ਨੇਗੇ ਉਹਨਾਂ ਨੂੰ ਵੀ ਇਸ ਚੀਜ਼ ਨੂੰ ਸਮਝਣਾ ਚਾਹੀਦਾ ਵੀ ਕੰਮ ਵੀ ਅਸੀਂ ਤਾਂ ਕਰਾਂਗੇ ਜੇ ਸਰੀਰ 'ਚ ਜਾਨ ਹੋਊਗੀ, ਹੈ ਨਾ।
ਬਿਲਕੁਲ।
ਕਿੰਨੀ ਉੱਥੇ ਤਾਂ ਆਪਸ਼ਨਸ ਵੀ ਹੈਗੇ ਨੇ, ਮੈਂ ਨਹੀਂ ਕਹਿੰਦੀ ਕਿ ਉੱਥੇ ਖਾਣਾ ਬਣਾਉਣਾ ਜਾਂ ਲੈਣਾ ਬਹੁਤ ਔਖਾ ਵਾ, ਆਪਣੇ ਨਾਲੋਂ ਜ਼ਿਆਦਾ ਆਪਸ਼ਨਸ ਨੇ ਉੱਥੇ, ਹੈ ਨਾ, ਵੀ ਤੁਸੀਂ ਰੋਟੀ ਨਹੀਂ ਪੱਕ ਰਹੀ ਤਾਂ ਤੁਸੀਂ ਆਹ ਖਾ ਸਕਦੇ ਹੋ, ਤੁਸੀਂ ਉਹ ਖਾ ਸਕਦੇ ਹੋ।
ਹੂੰ
ਘੱਟੋ ਘੱਟ ਜੇ ਹੋਰ ਕੁਛ ਨਹੀਂ ਤਾਂ ਤੁਸੀਂ ਇੱਕ ਫਰੂਟ ਚੱਕ ਕੇ ਤਾਂ ਖਾ ਹੀ ਸਕਦੇ ਹੋ, ਹੈ ਨਾ, ਦੁੱਧ ਪੀ ਸਕਦੇ ਹੋ।
ਖਾ ਸਕਦੇ ਹੋ, ਬਿਲਕੁਲ।
ਹੋਰ ਕਿੰਨੀਆਂ ਤਰ੍ਹਾਂ ਦੀਆਂ ਚੀਜ਼ਾਂ ਨੇ ਉੱਧਰ ਜਿਹੜੀਆਂ ਤੁਸੀਂ ਆਮ ਹੀ ਉੱਥੇ ਦਸ ਕਿੰ ਦਸ ਮਿੰਟਾਂ ਦੇ ਵਿੱਚ ਬਣਾ ਕੇ ਖਾ ਸਕਦੇ ਹੋ ਨਾ। ਤਾਂ ਥੋੜ੍ਹਾ ਜਿਹਾ ਜਿਵੇਂ ਰਤਨਦੀਪ ਭੈਣ ਉਹਨਾਂ ਨਾਲ ਆਪਾਂ ਗੱਲ ਕੀਤੀ ਸੀਗੀ, ਉਹ ਕਹਿੰਦੇ ਕਿ ਉੱਧਰ ਜਾ ਕੇ ਪ੍ਰਾਇਓਰਿਟੀਜ਼ ਨੂੰ ਸੈੱਟ ਕਰਨਾ ਵੀ ਬਹੁਤ ਜ਼ਰੂਰੀ ਹੋ ਜਾਂਦਾ। ਤੁਸੀਂ ਇਕੱਲਾ ਕਪਲ ਗਿਆ, ਪ੍ਰਾਇਓਰਿਟੀਜ਼ ਹੋਰ ਹੋਣਗੀਆਂ, ਤੁਹਾਡੇ ਵਿੱਚ ਇੱਕ ਬੱਚਾ ਆ ਗਿਆ, ਫੇਰ ਕਹਿੰਦੇ ਪ੍ਰਾਇਓਰਿਟੀਜ਼ ਤੁਹਾਨੂੰ ਡਿਸਾਈਡ ਕਰਨੀਆਂ ਪੈਣੀਆਂ ਨੇ, ਤਾਂ ਉੱਥੇ ਓਬਵੀਅਸਲੀ ਮਦਰ ਨੂੰ ਕਰਨੀਆਂ ਪੈਣਗੀਆਂ।
ਫਿਰ ਹੋਰ ਚੀਜ਼ਾਂ ਬਦਲ ਹੂੰ
ਇਹ ਜ਼ਰੂਰੀ ਨਹੀਂ ਵੀ ਜੇ ਪਹਿਲਾਂ ਵੀ ਤੁਸੀਂ ਸੱਤੇ ਦਿਨ ਕੰਮ ਕਰਦੇ ਸੀ, ਸੱਤੇ ਦਿਨ ਅੱਠ ਘੰਟੇ ਕੰਮ ਕਰਦੇ ਸੀ, ਤਾਂ ਹੁਣ ਵੀ ਤੁਸੀਂ ਉਵੇਂ ਹੀ ਕਰ ਸਕੋਗੇ। ਨਹੀਂ, ਉਹ ਹੁਣ ਟਾਈਮ ਥੋੜ੍ਹਾ ਜਿਹਾ ਤੁਹਾਨੂੰ ਬੱਚੇ ਲਈ ਵੀ ਕੱਢਣਾ ਪੈਣਾ, ਉਹਦੇ ਵਿੱਚੋਂ ਥੋੜ੍ਹਾ ਜਿਹਾ ਆਪਦੇ ਲਈ ਵੀ ਰੱਖਣਾ ਪੈਣਾ, ਅਤੇ ਉਹਦੇ ਵਿੱਚੋਂ ਹੀ ਟਾਈਮ ਜੇ ਤੁਸੀਂ ਕੰਮ ਕਰਨਾ ਚਾਹੁੰਦੇ ਤਾਂ ਤੁਹਾਨੂੰ ਕੰਮ ਕਰਨਾ ਪੈਣਾ ਆ, ਹੈ ਨਾ।
ਹੂੰ
ਹੋ ਸਕਦਾ ਕਹਿੰਦੇ ਤੁਹਾਨੂੰ ਬਹੁਤ ਵ- ਵਧੀਆ ਆਪਣਾ ਕਰੀਅਰ, ਵੈਲ ਪੇਡ ਜੋਬ ਤੁਹਾਨੂੰ ਆਪਣੀ ਛੱਡਣੀ ਪਵੇ ਸਿਰਫ ਆਪਣੇ ਬੱਚੇ ਕਰਕੇ, ਆਪਣੀ ਫੈਮਿਲੀ ਕਰਕੇ। ਅਤੇ ਕਹਿੰਦੇ ਕਈ ਵਾਰੀ ਲੇਡੀਜ਼ ਕਈ ਮਤਲਬ ਜਾਂ ਬੰਦੇ ਵੀ ਆਪਾਂ ਤੁਸੀਂ ਕਹਿ ਲਓ, ਕਹਿੰਦੇ ਇਹ ਕੰਪਰੋਮਾਈਜ਼ ਕਰਨ ਦੇ ਲਈ ਤਿਆਰ ਹੀ ਨਹੀਂ ਹੁੰਦੇ। ਤਾਂ ਉਹਦੇ ਵਿੱਚ ਕੀ ਹੁੰਦਾ ਕਿ ਫੈਮਿਲੀ ਪ੍ਰੋਫੈਸ਼ਨਲ ਦੋਨੋਂ ਲਾਈਫ ਸਫਰ ਕਰਦੀਆਂ ਨੇ।
ਹੂੰ
ਸੋ ਕਹਿੰਦੇ ਇਹ ਵੀ ਕੋਈ ਇਹ ਨਹੀਂ ਹੈਗਾ ਕਿ ਮੈਂ ਅੱਜ ਜੇ ਇਸ ਡੈਜ਼ਿਗਨੇਸ਼ਨ ਜਾਂ ਇਸ ਜੋਬ 'ਤੇ ਮੈਂ ਸਾਰੀ ਉਮਰ ਇੱਥੇ ਹੀ ਕੰਮ ਕਰੂੰਗੀ, ਬਾਕੀ ਜੋ ਕੁਛ ਹੁੰਦਾ ਹੋਈ ਜਾਵੇ। ਸੋ ਕਹਿੰਦੇ ਪ੍ਰਾਇਓਰਿਟੀ ਸੈੱਟ ਕਰਨੀਆਂ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ। ਉਸ ਤੋਂ ਬਾਅਦ ਤੁਹਾਡੇ ਕੋਲ ਇੰਡੀਆ ਤੋਂ ਤੁਹਾਡਾ ਪਰਿਵਾਰ ਆ ਗਿਆ, ਤੁਹਾਡੇ ਮੰਮੀ ਡੈਡੀ ਤੁਹਾਡੇ ਕੋਲ ਰਹਿਣ ਲਈ ਆ ਗਏ, ਹੈ ਨਾ, ਤਾਂ ਵੀ ਕਹਿੰਦੇ ਤੁਹਾਨੂੰ ਪ੍ਰਾਇਓਰਿਟੀਜ਼ ਆਪਣੀਆਂ ਬਦਲਣੀਆਂ ਪੈਣਗੀਆਂ। ਸੋ ਇੱਕੋ ਜਿਹੀ ਲਾਈਫ ਉੱਥੇ ਨਾ ਤੁਸੀਂ ਜਿਉ ਸਕਦੇ ਹੋ ਤੇ ਨਾ ਹੀ ਤੁਸੀਂ ਐਕਸਪੈਕਟ ਕਰ ਸਕਦੇ ਹੋ, ਹੈ ਨਾ।